ਚੰਗਾ ਫਿਰ ਭੂਆ ਜੀ।
ਚੰਗਾ ਪੁੱਤ, ਵੱਡੀ ਵੱਡੀ ਉਮਰ ਹੋਵੇ।
ਮਾਰਦੇ ਰਿਓ ਚੱਕਰ ਹੈ ਮਗਰੋਂ ਫਿਰ।
ਹਾਂ, ਕੋਈ ਗੱਲ ਨਹੀਂ, ਮਗਰ
ਚੰਗਾ ਭੈਣ।
ਠੀਕ ਹੈ ਵੀਰ ਜੀ।
ਆ ਜਾਇਆ ਕਰਾਂਗੇ ਆਪਾਂ।
ਚੱਲੀਏ ਫਿਰ ਫੁੱਫੜ ਜੀ। ਠੀਕ ਹੈ ਜੀ।
ਇਹਨਾਂ ਦੀ ਕਿਹੜੀ ਗੱਲ ਵਾ, ਜੋ ਮਰਜ਼ੀ ਕਹਿੰਦੇ ਰਹਿਣ, ਪਰ ਮੈਂ ਰਿਸ਼ਤਾ ਉੱਥੇ ਹੀ ਕਰਨਾ ਵਾ। 5 ਕਿੱਲੇ ਪੈਲੀ ਦੇ ਆਉਂਦੇ ਆ। ਨਾਲੇ ਤੇ ਮੈਂ ਸਾਰਿਆਂ ਨੂੰ ਦੱਸਿਆ ਵਾ ਵੀ ਮੈਂ ਜਿਹੜੀ ਕੁੜੀ ਵੇਖੀ ਆ, 5 ਕਿੱਲੇ ਪੈਲੀ ਦੇ ਆਉਂਦੇ। ਜੇ ਰਿਸ਼ਤਾ ਉੱਥੇ ਨਾ ਹੋਇਆ, ਮੇਰੀ ਬੇਇੱਜ਼ਤੀ ਨਾ ਹੋਊ।
ਆ ਜਾ ਰਮਨ।
ਮੇਰੀ ਗੱਲ ਸੁਣੋ।
ਹਾਂਜੀ।
ਤੁਹਾਡਾ ਭੈਣ ਭਣਵਈਆ ਵੀ ਉੱਧਰ ਆਏ ਆ ਤੇ ਜੋਤ ਹੁਣੀ ਵੀ ਆਏ ਦੋਵੇਂ ਜਾਣੇ। ਵੇਖੋ ਕਿੱਦਾਂ ਰੌਣਕਾਂ ਲੱਗੀਆਂ ਵਾ। ਚੱਲ ਜੇ ਮੁੰਡੇ ਨੇ ਬਾਹਰ ਜਾਣਾ ਸੀ ਤਾਂ ਸਾਨੂੰ ਵੀ ਮਾੜਾ ਜਿਹਾ ਦੱਸ ਦਿੰਦੇ, ਚੱਲ ਅਸੀਂ ਵੀ ਚੱਲ ਜਾਂਦੇ ਜਾਂ ਸਾਨੂੰ ਮਿਲ ਜਾਂਦਾ ਆਣ ਕੇ। ਵੇਖ ਲਓ, ਸਾਨੂੰ ਉੱਪਰੇ ਹੀ ਸਮਝ ਛੱਡਿਆ ਨਾ।
ਰਮਨ, ਇਹਦੇ ਵਿੱਚ ਗੁੱਸੇ ਵਾਲੀ ਤੇ ਕੋਈ ਗੱਲ ਨਹੀਂ। ਅੱਜ ਉਹਨਾਂ ਨੇ ਸੱਦਿਆ, ਭਲਕੇ ਸਾਡਾ ਦਲਜੀਤ ਜਾਊ, ਅਸੀਂ ਵੀ ਨਾ ਸੱਦਾਂਗੇ? ਇਹ ਤਾਂ ਹੱਥ ਨੂੰ ਹੱਥ ਵਾ।
ਪਰ ਆਪਣੇ ਘਰਾਂ 'ਚ ਇਦਾਂ ਹੋਣ ਡਿਆ ਪਿਆ ਤਾਂ ਮਾੜੀ ਗੱਲ ਹੀ ਆ।
ਇਹ ਭੂਆ ਨੇ ਕਰਾਇਆ ਸਭ ਕੁਝ, ਉਹ ਤੇ ਸਾਡੇ ਤੋਂ ਬਗੈਰ ਹਿਲਦੇ ਨਹੀਂ ਭੈਣ ਭਰਾ।
ਹੁਣ ਭੈਣ ਵਾ ਤੁਹਾਡੀ, ਵੱਡੀ ਆ ਤੁਹਾਡੇ ਨਾਲੋਂ, ਉਹਨੂੰ ਆਪ ਸਮਝ ਚਾਹੀਦੀ ਆ ਵੀ ਮੈਂ ਇਹਨਾਂ ਨੂੰ ਜੋੜਾਂ ਤੋੜਾਂ ਨਾ। ਵੇਖ ਲਓ, ਆਪ ਸਾਰੇ ਕੰਮ ਗਾੜੀ ਹੋ ਹੋ ਕੇ ਕਰਦੀ ਫਿਰਦੀ ਆ, ਸਾਡੇ ਵਿੱਚ ਤਾਂ ਦੂਰੀਆਂ ਪਾਤੀਆਂ ਵਾ ਨਾ।
ਚੱਲ ਰਮਨ, ਜੇ ਦੂਰੀਆਂ ਪਾਉਣੀ ਆ ਕੋਈ ਗੱਲ ਨਹੀਂ ਆ, ਭਲਕੇ ਸਾਡੀ ਲੋੜ ਪੈਣੀ ਆ।
ਕੋਈ ਨਹੀਂ, ਸਾਡੀ ਲੋੜ ਕਿੱਥੇ ਪੈਣੀ ਆ, ਉਹ ਬਥੇਰੀ ਆ, ਉਹਨੇ ਨਹੀਂ ਲੋੜ ਪੈਣ ਦੇਣੀ। ਲੋੜ ਤੇ ਹੁਣ ਹੀ ਜਾਂ ਕੁੜੀ ਦੇ ਵਿਆਹ ਤੇ ਤੇ ਜਾਂ ਮੁੰਡੇ ਦੇ ਬਾਹਰ ਘਲਾਉਣ 'ਚ। ਹੁਣ ਸਾਡੀ ਲੋੜ ਨਹੀਂ ਪਈ ਤਾਂ ਗਾੜੀ ਕਿੱਥੋਂ ਪੈਣੀ ਆ? ਗਾੜੀ ਤਾਂ ਮੁੰਡੇ ਨੇ ਕਮਾਈ ਕਰਨ ਡਿਆ ਪੈਣਾ ਵਾ।
ਤੂੰ ਵੇਂਦੀ ਰਹੀਂ ਰਮਨ, ਜੇ ਇੱਥੇ ਨਾ ਆਉਣਗੇ ਤਾਂ ਤੂੰ ਗੱਲ ਕਰੀ ਮੇਰੇ ਨਾਲ।
ਚੱਲ ਉਹ ਵੀ ਟਾਈਮ ਵੇਖੀ ਜਾਊਗੀ। ਚੱਲ ਹਾਂ, ਗੱਲਾਂ ਤੇ ਛੱਡੋ, ਮੈਨੂੰ ਦਲਜੀਤ ਦਾ ਵਾ, ਮੈਂ ਆਖਣ ਡਈ ਉਧਰੋਂ ਕੋਈ ਥੋ ਪਤਾ ਜਿਹਾ ਨਹੀਂ ਲੱਗਾ, ਲੱਗਦਾ ਤੇ ਚੱਲ ਅਸੀਂ ਵੀ ਕੰਮ ਕਰਦੇ।
ਤੇ ਤੂੰ ਆਪਣੀ ਭੈਣ ਨੂੰ ਫੋਨ ਤੇ ਪੁੱਛਣਾ ਸੀ ਨਾ ਕੀ ਕਹਿੰਦੀ ਹੈ।
ਕੋਈ ਗੱਲ ਨਹੀਂ, ਮੈਂ ਕਰਦੀ ਆ ਭੈਣ ਨੂੰ ਫੋਨ ਤੇ ਉਹਦਾ ਮੈਂ ਉਹਦਾ ਉਡੀਕਣ ਡਈ ਹਾਂ। ਮੈਂ ਕਿਹਾ ਕੀ ਅਗਲੇ ਬੰਦੇ ਨੂੰ ਵੱਢ ਵੱਢ ਕੇ ਖਾਣਾ ਹੁੰਦਾ ਵਾ, ਆਪੇ ਸਲਾਹ ਮਸ਼ਵਰਾ ਕਰਕੇ ਕਰ ਹੀ ਦਊਗੀ ਮੈਨੂੰ ਫੋਨ।
ਹੁਣ ਫਿਰ ਸਿੱਧਾ ਹੀ ਚੁੰਨੀ ਚੜਾ ਕਰਨਾ ਕਿ ਜਾਂ ਠਾਕਾ ਠੋਕਾ ਲਾਉਣਾ, ਕੀ ਕਰਨਾ ਵਾ, ਕੋਈ ਪਤਾ ਤੇ ਲੱਗੇ।
ਮੇਰੀ ਗੱਲ ਸੁਣੋ, ਉਹ ਕਹਿਣ ਡਏ ਆ ਵੀ ਵੇਖਾ ਵਿਖਾਈ ਰੱਖਣੀ ਆ, ਤੇ ਕੋਈ ਨਹੀਂ, ਜਿੱਥੇ ਵੇਖਾ ਵਿਖਾਈ ਰੱਖਾਂਗੇ ਉੱਥੇ ਰੋਕਾ ਰਕਾਈ ਕਰ ਦਾਂਗੇ ਤੇ ਮੁੜ ਕੇ ਵਿਆਹ ਸਿੱਧਾ ਕਰ ਲਾਂਗੇ।
ਚੱਲ ਇਦਾਂ ਹੀ ਕਰ ਲਓ।
ਠੀਕ ਆ ਨਾ?
ਉਹ ਪਹਿਲੋਂ ਆਪਣੀ ਭੈਣ ਨਾਲ ਸਲਾਹ ਤੇ ਕਰ।
ਉਹ ਕੋਈ ਨਹੀਂ, ਉਹਦਾ ਆਪੇ ਫੋਨ ਆ ਜਾਣਾ ਵਾ। ਮੈਂ ਜੇ ਘੜੀ ਘੜੀ ਵੀ ਫੋਨ ਕੀਤਾ, ਅਗਲੀ ਕਹੂਗੀ ਇੰਨੇ ਡਿੱਗੇ ਆ ਵੀ ਘੜੀ ਘੜੀ ਫੋਨ ਕਰਕੇ ਤਰਲੇ ਡਈ ਆ ਲੈਣ। ਮੈਂ ਨੀ ਗਾ ਕਰਨਾ, ਆਪੇ ਕਰੂਗੀ ਤੇ ਫੇਰ ਗੱਲ ਕਰੂੰਗੀ। ਤੇ ਤੁਸੀਂ ਜਿਹੜੇ ਬਾਹਰ ਬੂਰ ਦੇ ਕੰਮ ਆ, ਆਪਣੇ ਘਰ ਆਓ ਜਾਓ।
ਰਮਨ, ਮੈਨੂੰ ਤੇ ਇਹ ਸੀ ਵੀ ਜੇ ਸਾਨੂੰ ਉਹ ਫੋਨ ਤੇ ਦੱਸਦੀ ਵੀ ਆਹ ਕੰਮ ਕਰਨਾ ਵਾ ਜਾਂ ਠਾਕਾ ਲਾਉਣਾ ਜਾਂ ਸਿੱਧਾ ਚੁੰਨੀ ਚੜਾ ਕਰਨਾ, ਤੇ ਅਸੀਂ ਵੀ ਆਪਣੇ ਘਰ ਕੋਈ ਪ੍ਰੋਗਰਾਮ ਕਰਨ ਵਾਲੇ ਬਣਦੇ।
ਉਹ ਚੱਲ ਕੋਈ ਗੱਲ ਨਹੀਂ, ਉਹਨੇ ਦੱਸ ਹੀ ਦੇਣਾ ਵਾ। ਲਿਆਓ ਫੜਾਓ ਮੈਨੂੰ ਫੋਨ ਤੇ ਮੈਂ ਰਸੋਈ ਦਾ ਕੰਮ ਥੋੜਾ ਜਿਹਾ ਮੇਰਾ ਰਹਿੰਦਾ ਵਾ, ਮੈਂ ਕਰ ਆਵਾਂ।
ਚੱਲ ਸ਼ਾਇਦ ਉੱਥੇ ਹੀ ਆਈ ਜਾਏਗਾ।
ਤੇ ਤੁਸੀਂ ਵੀ ਵੇਖ ਲਓ ਬਾਹਰ ਅੰਦਰ ਦਾ ਕੰਮ ਜੇ ਕੋਈ ਕਰਨਾ ਵਾ ਤੇ ਕਰ ਲਓ।
ਚੱਲ ਫਿਰ ਮੈਂ ਆਉਣਾ।
ਹਾਂ।
ਮੈਨੂੰ ਸਮਝ ਨਹੀਂ ਆਉਂਦੀ ਸਾਡੀ ਭੈਣ ਦੀ ਵੀ ਤੂੰ ਸਗੋਂ ਉਹਨਾਂ ਨੂੰ ਕਹਿ ਵੀ ਲਵਲੀ ਜਾ ਕੇ ਤੇ ਆਪਣੇ ਤਾਏ ਨੂੰ ਲਿਆ ਸੱਦ ਕੇ, ਤਾਈ ਨੂੰ ਲਿਆ। ਉਹ ਤਾਂ ਸਾਡੇ ਨਾਲ ਨਿਖੇੜ ਕੇ ਆਉਂ ਸੁੱਟਦਾ ਵੀ ਜਿੱਦਾਂ ਭਲਕੇ ਸਾਡੀ ਲੋੜ ਹੀ ਨਹੀਂ ਪੈਣੀ, ਤੇ ਜੇ ਲੋੜ ਪੈ ਗਈ ਤੇ ਕਿਹੜੇ ਮੂੰਹ ਨਾਲ ਆਊਗੀ ਸਾਡੇ ਵੱਲ? ਤੇ ਜਾਂ ਲਵਲੀ ਆਊਗਾ ਜਾਂ ਆਪਣੀ ਦੂਜੀ ਜੋਤ ਆਊਗੀ, ਕਿੱਦਾਂ ਆਉਣਗੇ ਸਾਡੇ ਵੱਲ ਇਹ? ਚਲੋ ਜੇ ਆਉਣਗੇ ਫਿਰ ਕਰਾਂਗੇ ਗੱਲਾਂ ਬਾਤਾਂ ਇਹੋ ਹੀ।
ਲਵਲੀ।
ਹਾਂਜੀ।
ਆ ਵਧੀਆ ਹੋ ਗਿਆ ਜਿਹੜਾ ਕੰਮ ਬਣ ਗਿਆ ਤੇਰਾ।
ਹਾਂਜੀ ਹਾਂਜੀ।
ਹੁਣ ਪੂਰੀ ਮਿਹਨਤ ਕਰਨੀ ਆ।
ਨਹੀਂ, ਕੋਈ ਗੱਲ ਨਹੀਂ।
ਤੇ ਪਿੱਛੇ ਦਾ ਨਾ ਕੋਈ ਫਿਕਰ ਕਰੀਂ, ਠੀਕ ਆ? ਜੋਤ ਦਾ ਵੀ ਉਹ ਆਪਣੇ ਘਰ ਸੌਖੀ ਆ।
ਹਾਂਜੀ।
ਠੀਕ ਆ, ਅਸੀਂ ਵੀ ਕਿਤੇ ਫੇਰਾ ਫੂਰਾ ਮਾਰਦੇ ਰਿਹਾ ਕਰਾਂਗੇ।
ਹਾਂਜੀ ਹਾਂਜੀ।
ਤੇ ਇਹ ਵੀ ਆ ਜਾਇਆ ਕਰਨਗੇ, ਠੀਕ ਆ?
ਨਹੀਂ, ਕੋਈ ਗੱਲ ਨਹੀਂ।
ਹੁਣ ਮਿਹਨਤ ਕਰੇਗਾ ਤੇ ਮੁੜ ਕੇ ਘਰ ਬਾਰ ਵੀ ਜਿਹੜਾ ਕਿ ਨਹੀਂ ਉਹ ਬਣਾਵਾਂਗੇ।
ਓਏ ਆਹੋ, ਉਹ ਤੇ ਹੈ ਹੀ ਆ।
ਠੀਕ, ਹੁਣ ਤੂੰ ਨਾ ਪੈਸੇ ਪੂਸੇ ਕਮਾ ਚੰਗੇ।
ਹਾਂਜੀ ਹਾਂਜੀ।
ਫਿਰ ਵੇਖਾਂਗੇ ਕਿਸੇ ਦੂਜੇ ਦੇਸ਼ 'ਚ ਬਣਾ ਲਾਂਗੇ।
ਕੋਈ ਗੱਲ ਨਹੀਂ।
ਠੀਕ ਆ।
ਬਾਕੀ ਵੀਰ ਜੀ, ਕਿਸੇ ਚੀਜ਼ ਦੀ ਤੁਹਾਨੂੰ ਉੱਥੇ ਲੋੜ ਪਵੇ, ਤੁਸੀਂ ਬੇਝਿਜਕ ਫੋਨ ਕਰਨਾ, ਰਾਤੀ ਕਰੋ, ਦਿਨੇ ਕਰੋ, ਜਦੋਂ ਮਰਜ਼ੀ ਫੋਨ ਕਰੋ।
ਕੋਈ ਨਹੀਂ, ਕੋਈ ਨਹੀਂ।
ਤੇ ਕਿਸੇ ਵੀ ਚੀਜ਼ ਦੀ ਲੋੜ ਵਾ, ਕੋਈ ਸਮਾਨ, ਲੀੜਾ ਕੱਪੜਾ, ਦਵਾਈ ਦਾਰੂ, ਕੁਛ ਵੀ, ਅਸੀਂ ਮਗਰ ਪਹੁੰਚਾਵਾਂਗੇ ਤੁਹਾਡੇ।
ਕੋਈ ਗੱਲ ਨਹੀਂ, ਮੈਂ ਕਰ ਦੂੰਗਾ।
ਹੈ ਕਿ ਨਹੀਂ? ਕਿਉਂ ਫੁੱਫੜ ਜੀ? ਇੱਥੋਂ ਤੇ ਸਮਾਨ ਭੇਜਣਾ ਨੂੰ ਸੌਖਾ।
ਤੂੰ ਦੱਸ ਦੀਂ।
ਹਨਾ, ਉਧਰ ਮਹਿੰਗੇ ਭਾਅ ਦਾ ਕਾਹਨੂੰ ਲੈਣਾ।
ਨਹੀਂ, ਕੋਈ ਗੱਲ ਨਹੀਂ, ਦੱਸ ਦਾਂਗਾ ਮੈਂ ਤੁਹਾਨੂੰ।
ਲਵਲੀ, ਕਿਸੇ ਗੱਲ ਦਾ ਪੁੱਤ ਫਿਕਰ ਨਹੀਂ ਕਰਨਾ। ਉੱਥੇ ਜਾ ਕੇ ਨਾ ਤੂੰ ਮਿਹਨਤ ਕਰੀਂ। ਬਾਕੀ ਨਾ ਤੇਰੇ ਸਿਰ ਤੇ ਜਿਹੜੀ ਜ਼ਿੰਮੇਵਾਰੀ ਵੱਡੀ ਸੀ ਨਾ ਜੋਤ ਦੇ ਵਿਆਹ ਦੀ, ਉਹ ਚੱਲ ਹੋ ਗਿਆ ਕੰਮ ਹਨਾ। ਤੇ ਬਾਕੀ ਪ੍ਰਾਹੁਣਾ ਬੜਾ ਚੰਗਾ, ਬੜਾ ਵਧੀਆ ਸੁਭਾਅ ਆ।
ਹਾਂਜੀ ਹਾਂਜੀ।
ਤੇ ਇਹਦਾ ਉਹਨਾਂ ਦਾ ਫਿਕਰ ਕਰੀਂ, ਇੱਧਰ ਅਸੀਂ ਫੇਰ ਆਪੇ ਮਾਰ ਆਇਆ ਕਰਾਂਗੇ।
ਨਹੀਂ, ਕੋਈ ਗੱਲ ਨਹੀਂ, ਤਾਂ ਹੀ ਤੇ ਮੈਂ ਬਾਹਰ ਚੱਲਿਆ ਵਾਂ, ਤੁਹਾਡੇ ਹੌਸਲੇ ਨਾਲ ਚੱਲਿਆ ਵਾਂ।
ਚੱਲ ਪੁੱਤ ਕੋਈ ਗੱਲ ਨਹੀਂ, ਉੱਥੇ ਜਾ ਕੇ ਨਾ ਆਪਣੇ ਰੋਟੀ ਪਾਣੀ ਦਾ ਖਿਆਲ ਰੱਖਣਾ ਆ, ਭੁੱਖਾ ਨਹੀਂ ਬੈਠਾ ਰਹਿਣਾ।
ਨਹੀਂ, ਕੋਈ ਗੱਲ ਨਹੀਂ, ਕੰਪਨੀ ਦੀ ਹੈ ਰੋਟੀ ਪਾਣੀ ਉੱਥੇ, ਉੱਥੇ ਕਿਹੜਾ ਆਪ ਪਕਾਉਣਾ ਵਾ।
ਹਾਂ, ਨਹੀਂ, ਰੋਟੀ ਪਾਣੀ ਆਪਣਾ ਖਾਇਆ ਕਰੀਂ, ਜਦੋਂ ਵੀ ਕਿਤੇ ਟਾਈਮ ਲੱਗਿਆ ਕਰੂਗਾ ਨਾ, ਉਦੋਂ ਫੋਨ ਕਰ ਦਿਆ ਕਰੀਂ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ।
ਬਾਕੀ ਵੀਰ ਜੀ, ਘਰ ਦੀ ਫਿਕਰ ਨਾ ਕਰਿਓ, ਇੱਥੇ ਮੈਂ ਆਪੇ ਸਾਫ਼ ਸਫਾਈ ਕਰ ਜਾਇਆ ਕਰਨੀ ਆ, ਲਾਗੇ ਤੇ ਹੈਗੇ ਆ। ਤੇ ਹੁਣ ਨਾ ਤੁਸੀਂ ਉੱਠੋ ਤੇ ਜਾਓ, ਪਤਾ ਕੀ ਗੱਲ ਆ, ਉੱਥੇ ਪਹਿਲਾਂ ਜਾਈਏ ਨਾ ਤੇ ਫੇਰ ਹੀ ਫਾਇਦਾ ਵਾ, ਚੈਕਿੰਗ 'ਚ ਟਾਈਮ ਬੜਾ ਖਰਾਬ ਕਰਦੇ।
ਜੋਤ ਨਾ ਠੀਕ ਕਹਿਣ ਡਈ ਆ, ਤੁਸੀਂ ਚਲੋ ਹੁਣ।
ਟਾਈਮ ਬੜਾ ਹੋ ਗਿਆ ਵਾ।
ਲੈ, ਫੋਨ ਤੇ ਆ ਹੀ ਗਿਆ ਵਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੋਰ ਬਹੂ, ਕੀ ਹਾਲ ਚਾਲ ਆ? ਮੈਂ ਤੇਰਾ ਹੀ ਫੋਨ ਉਡੀਕਣ ਡਈ ਸੀ।
ਠੀਕ ਆ, ਤੁਸੀਂ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ ਸਭ। ਤੂੰ ਸੁਣਾ, ਪਰਿਵਾਰ ਦਾ ਕੀ ਹਾਲ ਚਾਲ ਆ?
ਵਧੀਆ ਵਧੀਆ।
ਅੱਛਾ ਅੱਛਾ।
ਹੋਰ ਭਾਜੀ ਹੋਣੀ ਠੀਕ ਠਾਕ?
ਹਾਂ, ਠੀਕ ਠਾਕ, ਵਧੀਆ। ਤੂੰ ਸੁਣਾ, ਬਾਹਰੋਂ ਆਇਆ ਬੱਚਿਆਂ ਦਾ ਫੋਨ?
ਹਾਂਜੀ ਹਾਂਜੀ, ਆਉਂਦਾ ਰਹਿੰਦਾ ਬੱਚਿਆਂ ਦਾ ਫੋਨ।
ਠੀਕ ਆ, ਤੇ ਮੇਰੀ ਗੱਲ ਸੁਣ, ਮੈਂ ਫੋਨ ਤੇਰਾ ਉਡੀਕਣ ਡਈ ਹਾਂ ਵੀ ਮੁੜ ਕੇ ਕੁਛ ਦੱਸਿਆ ਹੀ ਨਹੀਂਗਾ, ਕੀ ਬਣਿਆ, ਅਗਲਿਆਂ ਨੇ ਕੀ ਕਿਹਾ ਵਾ?
ਭੈਣ ਜੀ, ਮੈਂ ਫੋਟੋ ਤੇ ਉਹਨਾਂ ਨੇ ਵਿਖਾਤੀ ਸੀ।
ਅੱਛਾ।
ਉਹ ਨਾ ਥੋੜਾ ਜਿਹਾ ਕਰਦੇ ਆ, ਕਹਿੰਦੇ ਆ ਕਿ ਸਾਡੀ ਕੁੜੀ ਥੋੜੀ ਜਿਹੀ ਸਾਫ਼ ਰੰਗ ਦੀ ਆ।
ਅੱਛਾ।
ਤੇ ਮੁੰਡਾ ਥੋੜਾ ਜਿਹਾ ਹੈਗਾ ਵਾ।
ਮੇਰੀ ਗੱਲ ਸੁਣ, ਤੇਰੇ ਹੱਥ ਵੱਸ ਆ ਸਾਰਾ ਕੁਝ। ਤੂੰ ਮੇਰੀ ਭੈਣ ਜਿੱਦਾਂ ਵੀ ਹੁੰਦਾ ਉਹਨਾਂ ਨੂੰ ਮਨਾ।
ਚਲੋ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਫੇਰ ਗੱਲ ਕਰਕੇ ਵੇਖੂੰਗੀ ਉਹਨਾਂ ਨਾਲ।
ਇਹ ਭੈਣ, ਮੈਨੂੰ ਨਹੀਂ ਪਤਾ ਵੀ ਤੂੰ ਕਿੱਦਾਂ ਉਹਨਾਂ ਨੂੰ ਮਨਾਉਣਾ ਵਾ, ਤੂੰ ਮਨਾ। ਤੂੰ ਉਹਨਾਂ ਨੂੰ ਕਹੀਂ ਵੀ ਜ਼ਿਆਦਾ ਕਾਲਾ ਵੀ ਨਹੀਂਗਾ, ਸਲੇਰਾ ਹੀ ਆ ਮਾੜਾ ਜਿਹਾ ਰੰਗ, ਕੋਈ ਗੱਲ ਨਹੀਂ, ਫਰਕ ਪੈ ਜਾਂਦਾ ਵਾ। ਧੁੱਪੇ ਛਾਵੇਂ ਫਿਰਦਾ ਰਹਿੰਦਾ ਤਾਂ ਕਰਕੇ ਹੋ ਗਿਆ ਵਾ।
ਚਲ ਭੈਣ, ਮੈਂ ਅੱਜ ਨਾ ਸ਼ਾਮਾਂ ਨੂੰ ਫੇਰ ਆਨੀ ਉਹਨਾਂ ਵੱਲ, ਕੀ ਕਹਿੰਦੇ ਆ।
ਮੇਰੀ ਸੁਣ ਲਾ ਗੱਲ, ਮੈਂ ਤਾਂ ਆਪਣੀ ਨਨਾਣ ਨੂੰ ਵੀ ਦੱਸਤਾ ਵਾ ਵੀ ਰਿਸ਼ਤਾ ਹੋਣ ਡਿਆ ਵਾ ਤੇ ਕੁੜੀ ਨੂੰ 5 ਕਿੱਲੇ ਆਉਂਦੇ ਆ। ਇਹ ਨਾ ਹੋਵੇ ਵੀ ਮੇਰਾ ਨੱਕ ਵੱਢਿਆ ਜਾਵੇ। ਇਹ ਸਿਰੇ ਗੱਲ ਚਾੜਨੀ ਓ, ਜਿੱਦਾਂ ਮਰਜ਼ੀ ਚਾੜ।
ਰਿਸ਼ਤਾ ਤੇ ਮੈਂ ਕਰਾਉਂਗੀ, ਏਡੀ ਵੱਡੀ ਗੱਲ ਨਹੀਂ ਹੈਗੀ।
ਆਹ ਤੇ ਤੂੰ ਫੇਰ ਜਾਵੀਂ ਨਾ।
ਹਾਂ, ਮੈਂ ਕੋਈ ਗੱਲ ਨਹੀਂ, ਸ਼ਾਮਾਂ ਨੂੰ ਜਾਊਂਗੀ।
ਆਹ ਤੇ ਜਾ ਕੇ ਤੇ ਮੈਨੂੰ ਦੱਸੀਂ ਜ਼ਰੂਰ ਮੇਰੀ ਭੈਣ ਫਿਰ।
ਹਾਂਜੀ ਹਾਂਜੀ।
ਚੱਲ ਠੀਕ ਆ।
ਹਾਂਜੀ, ਚਲੋ ਠੀਕ ਆ।
ਠੀਕ ਆ।
ਠੀਕ।
ਇਹਨੇ ਤੇ ਨਾ ਮੈਨੂੰ ਹੋਰ ਹੀ ਫਿਕਰਾਂ ਦੇ ਵਿੱਚ ਪਾਤਾ ਵਾ। ਪਹਿਲਾਂ ਆਂਦੀ ਠੀਕ ਆ ਠੀਕ ਆ, ਹੁਣ ਚੁੱਕ ਫੋਨ ਕਰਤਾ ਵਾ, ਇਹ ਉਹ ਆਂਦੇ ਮੁੰਡੇ ਦਾ ਰੰਗ ਕਾਲਾ ਵਾ। ਨਾ ਪਹਿਲਾਂ ਨਹੀਂ ਤੈਨੂੰ ਦਿਖਿਆ ਜਿੱਦਣ ਫੋਟੋ ਵਿਖਾਲੀ ਸੀ? ਕੋਈ ਗੱਲ ਨਹੀਂ, ਤੇਰਾ ਖਹਿੜਾ ਤੇ ਮੈਂ ਵੀ ਨਹੀਂ ਛੱਡਦੀ, ਰਿਸ਼ਤਾ ਤੇ ਕਰਵਾ ਕੇ ਹੀ ਛੱਡੂੰਗੀ। 5 ਕਿੱਲੇ ਆ, ਮੈਂ ਹੱਥੋਂ ਜਾਣ ਦਿੰਨੀ ਆ? ਹੁਣ ਇਹਨਾਂ ਨੂੰ ਮੈਂ ਦੱਸਾਂ ਕਿ ਨਾ ਦੱਸਾਂ ਵੀ ਉਧਰੋਂ ਤੇ ਆਹ ਸੁਨੇਹਾ ਆ ਗਿਆ ਵਾ। ਚੱਲ ਦੱਸਣਾ ਤੇ ਪੈਣਾ ਹੀ ਆ ਹੁਣ।
ਚੰਗਾ ਫਿਰ ਭੂਆ ਜੀ।
ਚੰਗਾ ਪੁੱਤ, ਵੱਡੀ ਵੱਡੀ ਉਮਰ ਹੋਵੇ।
ਚੱਕਰ ਆਇਆ ਮਗਰੋਂ ਫਿਰ।
ਹਾਂ, ਕੋਈ ਗੱਲ ਨਹੀਂ, ਮਗਰ ਆ ਜਾਇਆ ਕਰਾਂਗੇ ਆਪਾਂ।
ਚੱਲੀਏ ਫਿਰ ਫੁੱਫੜ ਜੀ?
ਹਾਂ ਹਾਂ, ਚਲੋ।
ਚਲੋ ਫਿਰ ਤੁਸੀਂ ਟਾਈਮ ਨਾਲ, ਲੇਟ ਨਾ ਹੋ ਜਿਓ।
ਹੈਂ, ਲੈ ਇਹ ਤਾਂ ਛੱਡਣ ਚਲ ਵੀ ਗਏ ਆ। ਵੇਖ ਲਾ, ਮੁੰਡਾ ਆਇਆ ਨਹੀਂ ਉਹ ਘਰ ਮਿਲਣ। ਲੋੜ ਹੁੰਦੀ ਸੀ ਨਾ, ਭੱਜਾ ਆਉਂਦਾ ਹੁੰਦਾ ਸੀ। ਤਾਂ ਆਹ ਜਿਹੜੇ ਸਿਆਣੇ ਬਿਆਣੇ ਦੋਵੇਂ ਜੀ ਕਿਤੇ ਬੇੜੀਆਂ 'ਚ ਵੱਟੇ ਤੇ ਇਹਨਾਂ ਦੇ ਪਏ ਆ, ਸਾਨੂੰ ਇਕੱਠੇ ਹੋਣ ਹੀ ਨਹੀਂ ਦਿੱਤਾ। ਵੇਖ ਲਾ ਕਿੱਦਾਂ ਛੱਡਣ ਗਏ ਆ। ਕੋਈ ਗੱਲ ਨਹੀਂ, ਕਿਤੇ ਲੋੜ ਪਊ ਨਾ ਫੇਰ ਦੱਸੂੰਗੀ। ਇਹਨਾਂ ਨੂੰ ਜਾ ਕੇ ਦੱਸਦੀ ਆ ਵੀ ਭਤੀਆ ਤੁਹਾਡਾ ਤੇ ਚਲ ਵੀ ਗਿਆ, ਵੇਖ ਲਓ ਮਿਲਣ ਆਇਆ ਹੀ ਨਹੀਂਗਾ।
ਜੋਤ ਪੁੱਤ, ਕੋਈ ਗੱਲ ਨਹੀਂ, ਵੀਰ ਆਪਣੇ ਆਰੇ ਲੱਗਾ ਆ। ਹੈਂ, ਚੱਲ ਆ ਮੇਰੀ ਧੀ, ਉੱਥੇ ਬਹੀਏ।
ਭੂਆ ਜੀ, ਭਾਵੇਂ ਮੈਂ ਉਹਨਾਂ ਦੇ ਹੁੰਦਿਆਂ ਨਹੀਂ ਸੀ ਨਾ ਕਹਿੰਦੀ, ਮੇਰਾ ਹੁਣ ਜੀ ਨਹੀਂ ਲੱਗਣਾ ਹੈਗਾ। ਹੁਣ ਕੀ ਪਤਾ 2 ਸਾਲ ਨੂੰ ਆਉਣਾ ਵਾ ਕਿ 4 ਨੂੰ ਆਉਣਾ ਵਾ। ਵੀਰ ਜੀ ਨੇ ਮੇਰੀ ਬੜੀ ਕੇਅਰ ਕੀਤੀ ਆ, ਮੈਨੂੰ ਬੱਚਿਆਂ ਵਾਂਗੂ ਸਾਂਭਿਆ ਵਾ ਉਹਨਾਂ ਨੇ। ਮੇਰੇ ਵਿਆਹ ਤੇ ਵੀ ਇੰਨਾ ਖਰਚਾ ਲਾਇਆ ਵਾ ਨਾ, ਕੁਝ ਪੁੱਛੋ ਹੀ ਨਾ। ਤੇ ਹੁਣ ਵਿਚਾਰੇ ਆਪ ਹੀ ਘਰੋਂ ਬੇਘਰ ਹੋ ਕੇ ਚਲੇ ਗਏ।
ਨਹੀਂ ਨਹੀਂ ਪੁੱਤ, ਤੂੰ ਫਿਕਰ ਨਾ ਕਰ। ਜਿੱਦਣ ਕਿਤੇ ਕਮਾ ਕੇ ਲੈ ਕੇ ਆਇਆ ਨਾ ਪੈਸੇ, ਉਦਣ ਨਾ ਡਬਲ ਸਟੋਰੀ ਕੋਠੀ ਬਣਾ ਦੇਣੀ ਉਹਨੇ, ਠੀਕ ਹੈ? ਸਾਰਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ। ਤੂੰ ਹੁਣ ਪੁੱਤ ਆਪਣੇ ਘਰ ਵੱਲ ਧਿਆਨ ਦੇ ਚੰਗਾ। ਉੱਥੇ ਤੁਸੀਂ ਰਾਜੀ ਖੁਸ਼ੀ ਰਹੋ ਤੇ ਸਾਨੂੰ ਵੀ ਨਾ ਤਾਂ ਹੀ ਠੰਡ ਆ। ਕਦੇ ਫੋਨ ਉਹਨੇ ਕਰ ਲਿਆ, ਕਦੇ ਤੂੰ ਕਰ ਲਿਆ, ਕਦੇ ਮੈਂ ਕਰ ਲਿਆ ਕਰੂੰਗੀ। ਹੈਂ?
ਹਾਂਜੀ।
ਤੇ ਕੋਈ ਗੱਲ ਨਹੀਂ, ਆ ਮੇਰੀ ਧੀ, ਬਹੀਏ।
ਲਵਲੀ।
ਹਾਂਜੀ, ਹਾਂਜੀ।
ਮੈਂ ਭੂਆ ਤੇਰੀ ਦੇ ਸਾਹਮਣੇ ਗੱਲ ਨਹੀਂ ਕੀਤੀ।
ਹਾਂਜੀ।
ਤੇ ਪੈਲੀ ਵੱਲੋਂ ਇਸ ਤਰ੍ਹਾਂ ਵਾ, ਪੈਲੀ ਸੁਖਜਿੰਦਰ ਹੋਣਾਂ ਨੂੰ ਨਹੀਂ ਦੇਣੀ।
ਠੀਕ ਆ।
ਅਸੀਂ ਆਪੇ ਵਾਹ ਲਿਆ ਕਰਾਂਗੇ, ਠੀਕ ਆ?
ਤੇ ਤੁਹਾਨੂੰ ਫਿਰ ਖੇਚਲ ਹੋਊਗੀ।
ਉਹ ਕੋਈ ਗੱਲ ਨਹੀਂ, ਬੰਦਾ ਰੱਖ ਕੇ ਕਰਾ ਲਾਂਗੇ ਕੰਮ।
ਹਾਂਜੀ।
ਇਹ ਜੋਬਨ ਹੋਣੀ ਵੀ ਆ ਜਾਇਆ ਕਰਨਗੇ, ਠੀਕ ਆ? ਇਹ ਵੀ ਫੇਰਾ ਫੂਰਾ ਮਾਰ ਲਿਆ ਕਰਨਗੇ।
ਹਾਂਜੀ, ਹਾਂਜੀ।
ਤੇ ਬੰਦਾ ਰੱਖ ਲਾਂਗੇ, ਜਿਹੜਾ ਖਰਚਾ ਆਊਗਾ ਨਾ, ਹਾਂਜੀ, ਉਹ ਤੈਨੂੰ ਦੱਸ ਦਿਆ ਕਰਾਂਗੇ।
ਚਲੋ ਵੇਖ ਲਓ ਫੁੱਫੜ ਜੀ, ਮੈਂ ਤੇ ਤੁਹਾਡੇ ਸਿਰ ਤੇ ਸੁੱਟ ਕੇ ਚੱਲਿਆ ਸਭ ਕੁਝ।
ਉਹ ਮੁੜ ਕੇ ਆਣ ਕੇ ਤੂੰ ਵਾਹੁਣੀ ਹੋਈ ਨਾ, ਹਾਂਜੀ, ਤੇ ਇਹਨਾਂ ਫੇਰ ਕੋਈ 9-17 ਕਰਨੀ ਆ।
ਚਲੋ ਵੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗੂਗਾ।
ਆਹੋ, ਕੋਈ ਗੱਲ ਨਹੀਂ, ਕਰਾ ਲਾਂਗੇ ਬਾਈ।
ਨਾਲੇ ਲਵਲੀ ਵੀਰ ਜੀ, ਉਹ ਜਿਹੜਾ ਬੰਬੀ ਵਾਲੇ ਥਾਂ ਦਾ ਰੌਲਾ ਸੀਗਾ, ਉਹ ਵੀ ਦੱਸ ਦਿਓ ਮਾੜਾ ਜਿਹਾ ਵੀ ਕਿੱਦਾਂ ਕਰਨੀ ਹੈ। ਫੁੱਫੜ ਜੀ, ਬੰਬੀ ਵਾਲੇ ਥਾਂ ਦਾ ਰੌਲਾ ਸੀਗਾ ਥੋੜਾ ਜਿਹਾ।
ਉਹ ਕੋਈ ਗੱਲ ਨਹੀਂ, ਕਰ ਲਾਂਗੇ।
ਦੱਸਿਆ ਸੀ ਮੈਂ ਅੱਗੇ ਫੁੱਫੜ ਜੀ ਹੋਣਾਂ ਨੂੰ। ਕੋਈ ਗੱਲ ਨਹੀਂ, ਤੁਸੀਂ ਕਰ ਲਿਓ ਗੱਲਬਾਤ, ਜੇ ਥਾਂ ਮੰਗਣਗੇ ਤੇ ਥਾਂ ਦੇ ਦਿਓ, ਕੋਈ ਗੱਲ
ਨਹੀਂ। ਝੋਨਾ ਵੱਢਿਆ ਜਾਂਦਾ ਨਾ, ਹਾਂਜੀ, ਫੇਰ ਕਰ ਲਾਂਗੇ।
ਹਾਂਜੀ।
ਉਹ ਵੀ ਕਰਦਾ।
ਐਵੇਂ ਮੁੜ ਕੇ ਬੋਲਦੇ ਰਹਿਣਗੇ ਫੇਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਕਰ ਨਾ ਕਰ।
ਫੁੱਫੜ ਜੀ, ਇੱਕ ਖੇਚਲ ਤੁਹਾਨੂੰ ਹੋਰ ਪੈਣੀ ਜੇ।
ਕਾਹਦੀ?
ਇਹ ਆ ਵੀ ਪੈਸੇ ਤੇ ਮੈਂ ਤੁਹਾਡੇ ਅਕਾਊਂਟ 'ਚ ਹੀ ਪਾਉਣੇ ਆ। ਤੇ ਤੁਸੀਂ ਇਦਾਂ ਕਰਿਓ, ਮੇਰੇ ਮਗਰੋਂ ਘਰ ਹੀ ਪਾ ਦਿਓ ਮੇਰਾ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ, ਅਸੀਂ ਕਰ ਲਾਂਗੇ ਵੀ।
ਜਿੰਨੇ ਵੀ ਕਮਾਉਣੇ ਮੈਂ ਤੇ ਤੁਹਾਨੂੰ ਹੀ ਪਾਉਣੇ ਆ।
ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਘਰ ਦੀ ਫਿਕਰ ਨਾ ਕਰੋ, ਜਿੱਦਾਂ ਦਾ ਤੁਸੀਂ ਘਰ ਕਹੋਗੇ ਨਾ, ਮਗਰੋਂ ਉਦਾਂ ਦਾ ਹੀ ਸ਼ੁਰੂ ਕਰ ਦਾਂਗੇ।
ਹਾਂਜੀ,
ਬਿਲਕੁਲ।
ਆਪਣੇ ਹਿਸਾਬ ਨਾਲ ਵੇਖ ਲਿਓ ਜਿੱਦਾਂ ਦਾ ਵੀ ਬਣਾਉਣਾ ਹੋਊਗਾ ਨਾ।
ਕੋਈ ਗੱਲ ਨਹੀਂ, ਫਿਕਰ ਨਾ ਕਰੋ।
ਹੋ ਜੂ ਉਹ ਵੀ ਕੰਮ।
ਹਾਂਜੀ।
ਤੁਸੀਂ ਬਸ ਉੱਥੇ ਜਾ ਕੇ ਆਪਣੀ ਕਮਾਈ ਵੱਲ ਧਿਆਨ ਦਿਓ।
ਕੋਈ ਗੱਲ ਨਹੀਂ।
ਹਨਾ?
ਹਰ ਟਾਈਮ ਨਾ ਫੋਨ ਹੀ ਵੇਂਹਦੇ ਰਿਹਾ ਕਰੋ, ਇਹਨੂੰ ਰੱਖੋ ਪਰਾਂ ਤੇ ਮੇਰੀ ਗੱਲ ਸੁਣੋ।
ਵੇਲੇ ਨੇ ਮੈਂ, ਹਾਂਜੀ।
ਕਰਨਾ ਕੀ ਆ, ਭਤੀਆ ਤੁਹਾਡਾ ਚਲ ਗਿਆ ਵਾ ਅੱਜ ਘਰੋਂ।
ਅੱਛਾ।
ਤੁਹਾਡਾ ਭੈਣ ਭਣਵਈਆ ਦੋਵੇਂ ਜੀ ਉਹ ਜੋਤ ਹੁਣੀ ਚੜਾਉਣ ਗਏ ਆ। ਵੇਖ ਲਓ, ਸਾਨੂੰ ਇੱਕ ਵਾਰ ਮਿਲਣ ਨਹੀਂ ਆਏ ਤੇ ਨਾ ਦੱਸਿਆ ਹੀ ਆ। ਭੂਆ ਫੁੱਫੜ ਦਾ ਫਰਜ਼ ਨਹੀਂ ਬਣਦਾ ਵੀ ਪੁੱਤ ਤੇਰੇ ਨਾਲੋਂ ਵੱਡੇ ਆ, ਜੇ ਵੱਧ ਘੱਟ ਗੱਲ ਉਹਨਾਂ ਨੇ ਕਰ ਵੀ ਦਿੱਤੀ ਤਾਂ ਆਖਰ ਕਿੱਧਰ ਦੀ ਆ ਗਈ, ਤੂੰ ਜਾ ਕੇ ਮਿਲ ਕੇ ਆ। ਵੇਖ ਲਓ ਇਹਨਾਂ ਦੇ ਕੰਮ, ਕਿੱਦਾਂ ਦੀਆਂ ਚਤਰਾਈਆਂ ਕਰਦੀ ਫਿਰਦੀ ਆ।
ਸਿਆਣੇ ਤੇ ਹੈਗੇ, ਵੱਡੇ ਵੀ ਆ, ਸਭ ਕੁਝ ਹੈਗਾ ਵਾ, ਪਰ ਉਹਨਾਂ ਦੀ ਜਿੰਨੀ ਕੁ ਅਕਲ ਕੰਮ ਕਰਦੀ, ਉਨੀ ਕੁ ਕਰ ਗਈ ਉਹ।
ਅਕਲ ਤਾਂ ਸਾਰੀ ਕੰਮ ਕਰਦੀ ਆ, ਉਹਨਾਂ ਨੂੰ ਹੀ ਨਾ ਪ੍ਰਧਾਨਗੀ ਕਰਨ ਦੀ ਆਦਤ ਪਈ ਆ। ਆਂਦਾ ਹੋਣਾ ਵਾ ਵੀ ਜਿਹੜੀ ਪੈਲੀ ਬੰਨਾ ਵਾ ਉਹਦਾ ਮੈਂ ਆਣ ਕੇ ਵਾਹਿਆ ਕਰੂੰਗਾ, ਇਹਨਾਂ ਦੇ ਸਿਰ 'ਚ ਸਵਾਹ ਪਊਗੀ ਵੀ ਤਾਏ ਨੇ ਵੇਖ ਲਓ ਪੈਲੀ ਵੀ ਨਹੀਂ ਵਾਹੀ ਤੇ ਫੁੱਫੜ ਆਣ ਕੇ ਵਾਹੁਣ ਡਿਆ ਵਾ। ਕੀ ਪਤਾ ਉਹਦੇ ਕੋਲ ਗਹਿਣੇ ਗੁਹਣੇ ਲਿਖਾ ਹੀ ਨਹੀਂ ਲਈ, ਬਥੇਰਾ ਚਲਾਕ ਵਾ, ਏਦਾਂ ਦਾ ਨਹੀਂ ਹੈਗਾ ਉਹ।
ਚੱਲ ਜੇ ਲਿਖਾ ਲੂਗਾ ਤੇ ਆਉਣਾ ਤੇ ਇੱਥੇ ਹੀ ਆ ਵਾਹੁਣ।
ਮੈਂ ਤੁਹਾਨੂੰ ਆਊ ਤੇ ਭਜਾਇਓ ਇਹਨੂੰ, ਚੰਗੀ ਤਰ੍ਹਾਂ ਭਜਾਇਓ ਵੀ ਦੌੜ ਜਾ ਹਾਂ।
ਕਰੂੰਗਾ ਇਹਦਾ ਇਲਾਜ ਪੂਰਾ ਹੀ।
ਸਾਡੀ ਜਾਇਦਾਦ ਤੇ ਤੂੰ ਆਣ ਕੇ ਜਿਹੜਾ ਬਣਿਆ ਵਾ, ਮੈਨੂੰ ਪੱਕੀ ਗੱਲ ਲੱਗਦੀ ਆ ਵੀ ਇਹਨੇ ਕੋਈ ਨਾ ਕੋਈ ਕੰਮ ਕੀਤਾ ਵਾ। ਏਦਾਂ ਪੈਸੇ ਦੇਣ ਵਾਲੇ ਦੋਵੇਂ ਜੀ ਹੈ ਨੀ ਗੇ।
ਰਮਨ, ਲੱਖਾਂ ਰੁਪਈਏ ਲੱਗਣ ਡਏ ਆ।
ਤੇ ਨਾਲੇ ਨਾਲ ਜਾ ਜਾ ਕੇ ਸਮਾਨ ਖਰੀਦ ਖਰੀਦ ਕੇ ਦੇਣ ਡਏ ਆ। ਇਹ ਤਾਂ ਰੁਪਈਆ ਨਾ ਛੱਡੇ ਕਿਤੇ, ਨਿਆਣੇ ਨਿੱਕੇ ਨਿੱਕੇ ਵੀ ਹੁੰਦੇ ਰਹੇ ਆ, 10 ਰੁਪਈਆਂ ਦੇ ਬਿਸਕੁਟ ਨਹੀਂ ਲੈ ਕੇ ਆਉਂਦੀ ਰਹੀ। ਹੁਣ ਕਿੱਦਾਂ ਉਹਨਾਂ ਭਤੀਆਂ ਨੂੰ ਲੱਖਾਂ ਰੁਪਈਏ ਦੇਣ ਡਈ ਆ।
ਰਮਨ, ਸਾਡੇ ਘਰ ਵੱਲ ਝਾਤੀ ਨਹੀਂ ਮਾਰਦੇ ਉਹਨਾਂ ਨੂੰ।
ਕੋਈ ਗੱਲ ਨਹੀਂ, ਮੇਰੀ ਵੀ ਇੱਕ ਗੱਲ ਸੁਣ ਲਓ ਫਿਰ। ਦਲਜੀਤ ਦਾ ਵਿਆਹ ਕਰਨਾ ਵਾ ਨਾ, ਮੈਂ ਨਹੀਂ ਜੇ ਸੱਦਣਾ ਇਹਨੂੰ।
ਉਹ ਤਾਂ ਤੈਨੂੰ ਮੈਂ ਪਹਿਲੋਂ ਕਹਿਣ ਡਿਆ ਵਾਂ।
ਆਹੋ, ਦਫਾ ਕਰ ਇਹਨੂੰ।
ਜਿੱਦਾਂ ਉਹ ਸਾਡੇ ਨਾਲ ਕਰਨ ਡੇ, ਇਦਾਂ ਅਸੀਂ ਕਰ ਦਾਂਗੇ।
ਕਿਤੇ ਭੋਰਾ ਅਕਲ ਨਹੀਂ ਗੀ ਹੈਗੀ ਵੀ ਮੇਰਾ ਭਰਾ ਵਾ, ਮੈਂ ਭਰਾ ਦੀ ਬੇਇੱਜ਼ਤੀ ਡਈ ਕਰਨ। ਇੱਕ ਹਿਸਾਬ ਦੀ ਬੇਇੱਜ਼ਤੀ ਵਾਲੀ ਗੱਲ ਹੀ ਆ, ਆਪ ਗਾੜੀ ਗਾੜੀ ਹੋਣ ਡਈ ਆ, ਸਾਨੂੰ ਪਿੱਛੇ ਪਾਉਣ ਡਈ ਆ।
ਤੂੰ ਵੇਖ ਤੂੰ ਸਹੀ ਭਲਾ ਕੀ ਕਰਦੀ ਆ, ਕਿੰਨਾ ਕੁ ਚਿਰ ਗਾੜੀ ਲਾ ਕੇ ਲੰਘਾਉਂਦੀ ਆ।
ਚੱਲ ਕੋਈ ਨਹੀਂ, ਉਹ ਤੇ ਵੇਖ ਹੀ ਲੈਣਾ ਵਾ ਕੀ ਬਣਦਾ ਵਾ।
ਆਹੋ।
ਮੈਨੂੰ ਨਾ ਇਹਨਾਂ ਦੇ ਕਰਤੂਤ ਦਾ ਪਹਿਲਾਂ ਹੀ ਪਤਾ ਸੀ, ਮੈਂ ਤਾਂ ਹੀ ਆਨੀ ਹਾਂ ਵੀ ਪੈਸੇ ਦੇਣੇ ਤੇ ਵਿਆਜੀ ਦਿਓ, ਏਦਾਂ ਨਾ ਦੇ ਦਿਓ ਵੀ ਪੁੱਤ ਤੇਰੀ ਮੈਂ ਮਦਦ ਕਰਨ ਲੱਗਾ। ਮੈਨੂੰ ਪਤਾ ਵਾ ਵੀ ਹੱਥ ਦੇ ਦੰਦ ਖਾਣ ਵੇਲੇ ਹੋਰ ਹੁੰਦੇ ਤੇ ਵਿਖਾਉਣ ਵੇਲੇ ਹੋਰ ਹੁੰਦੇ ਆ। ਇਹਨਾਂ ਨੇ ਸਾਡੇ ਨਾਲ ਉਹ ਕੰਮ ਕਰਨਾ ਤੇ ਵੇਖ ਲਓ ਕਰਕੇ ਦੱਸਿਆ ਵਾ। ਉਹ ਕੁੜੀ ਓ, ਮੈਂ ਤਰਸ ਖਾਣਾ ਵੀ ਇੱਥੇ ਕਿੱਥੇ ਰੋਟੀਆਂ ਪਕਾਏਂਗੀ, ਚੱਲ ਆ ਜਾ ਪੁੱਤ, ਨਾਲੇ ਗੈਸ ਤੇ ਰੋਟੀਆਂ ਲਾ ਤੇ ਨਾਲੇ ਤੁਸੀਂ ਖਾਓ ਤੇ ਨਾਲੇ ਅਸੀਂ ਖਾਂਦੇ ਆ। ਇੱਥੇ ਕਿੱਥੇ ਅੱਗ ਬਾਲਦੀ ਫਿਰੇਂਗੀ, ਚੁੱਲ੍ਹੇ 'ਚ ਫੂਕਾਂ ਮਾਰੇਂਗੀ। ਪਰ ਉਹਨੂੰ ਵੀ ਵੇਖ ਲਾ ਯਾਦ ਨਹੀਂ, ਉਹੀ ਆਉਂਦੀ ਵੀ ਤਾਇਆ ਜੀ ਚੱਲ ਕੋਈ ਨਹੀਂ, ਵੀਰ ਕੋਲੋਂ ਗਲਤੀ ਹੋ ਗਈ ਆ ਤੇ ਤੁਸੀਂ ਘਰ ਆਓ, ਮਿਲ ਕੇ ਆਓ ਵੀਰ ਨੂੰ। ਉਹ ਵੀ ਨਹੀਂ ਆਈ, ਉਹਨੇ ਵੇਖਿਆ ਹੀ ਨਹੀਂ ਸਾਡੇ ਘਰ ਵੱਲ। ਕੋਈ ਗੱਲ ਨਹੀਂ, ਭਰਾ ਤੇ ਚਲ ਗਿਆ ਵਾ ਬਾਹਰ, ਦਿਨ ਵਾਰ 100 ਆਉਂਦੇ ਹੁੰਦੇ ਆ, ਫੇਰ ਮੈਂ ਵੇਖੂੰਗੀ ਭੂਆ ਫੁੱਫੜ ਹੀ ਜਾਂਦੇ ਭਲਾ।
ਉਹ ਰਮਨ, ਭੂਆ ਫੁੱਫੜ ਨੂੰ ਤੂੰ ਇਦਾਂ ਸਮਝਣ ਡਈ ਆ? ਤੇਰਾ ਇਰਾਦਾ ਇਦਾਂ ਪੈਸੇ ਦੇ ਗਏ ਹੋਣਗੇ? ਕੁਛ ਨਾ ਕੁਛ ਤਾਂ ਉਹਨਾਂ ਲਿਖਾਇਆ ਹੋਊਗਾ। ਪੱਕੇ ਪੈਰੀਂ ਬੈਠੇ ਆ ਉਹ। ਉਹ ਜਿਹੜੇ ਇਹਨੂੰ ਆਉਂਦੇ ਨਾ 2-2.5 ਕਿੱਲੇ, ਉਹ ਸਮਝ ਲੈ ਉਹਨਾਂ ਖਿੱਚ ਜਾਣੇ ਆ। ਐਵੇਂ ਥੋੜੀ ਆਣ ਕੇ ਸਵੇਰ ਤੋਂ ਉਧਰ ਬਹਿੰਦੀ ਆ ਤੇ ਸ਼ਾਮਾਂ ਨੂੰ ਜਾਂਦੀ ਆ। ਤੇ ਘਰ ਤੇ ਸਾਡਾ ਵੀ ਲਾਗੇ ਹੀ ਆ, ਸਾਡੇ ਘਰ ਕਿਉਂ ਨਹੀਂ ਆਉਂਦੀ? ਉਹਨੂੰ ਪਤਾ ਵੀ ਇਧਰੋਂ ਮਿਲਣਾ ਕੱਖ ਨਹੀਂ ਆ। ਚੱਲ ਕਰ ਲੈਣ ਦੇ, ਕਿੰਨਾ ਵੀ ਇਹ ਕੰਮ ਕਰਦੀ ਏ। ਅਕਸਰ ਸਾਡੀ ਲੋੜ ਪੈਣੀ ਆ।
ਨਾਲੇ ਨਾ ਐਹ ਰੌਲੇ ਰੱਪੇ ਦੇ ਵਿੱਚ ਇੱਕ ਗੱਲ ਤੇ ਤੁਹਾਨੂੰ ਦੱਸਣੀ ਭੁੱਲ ਹੀ ਗਈ ਆ। ਭੈਣ ਦਾ ਆਇਆ ਸੀ ਫੋਨ।
ਅੱਛਾ।
ਤੇ ਮੈਨੂੰ ਕਹਿਣ ਡਈ ਸੀ ਵੀ ਹੋਰ ਤੇ ਭੈਣ ਜੀ ਸਾਰੀਆਂ ਗੱਲਾਂ ਠੀਕ ਵਾ, ਤੇ ਫੋਟੋ ਵੇਖ ਕੇ ਥੋੜਾ ਜਿਹਾ ਉਹਨਾਂ ਨੇ ਇਹ ਗੱਲ ਕਹੀ ਆ ਵੀ ਸਾਡੀ ਕੁੜੀ ਦਾ ਰੰਗ ਸਾਫ਼ ਆ ਤੇ ਤੁਹਾਡੇ ਮੁੰਡੇ ਦਾ ਰੰਗ ਸਲੇਰਾ ਵਾ। ਮੈਂ ਕਿਹਾ ਵੀ ਵੇਖ, ਬਹੁਤਾ ਕਾਲਾ ਤੇ ਨਹੀਂਗਾ ਸਾਡਾ ਮੁੰਡਾ, ਰੰਗ ਮਾੜਾ ਮੋਟਾ ਸਲੇਰਾ ਵਾ। ਕੋਈ ਗੱਲ ਨਹੀਂ, ਧੁੱਪੇ ਛਾਵੇਂ ਮੁੰਡਿਆਂ ਨਾਲ ਫਿਰਦਾ ਰਹਿੰਦਾ ਵਾ, ਆਪੇ ਠੀਕ ਹੋ ਜਾਣਾ ਵਾ। ਬਾਕੀ ਮੈਂ ਕਿਹਾ ਤੂੰ ਉਹਨੂੰ ਜਾਇਦਾਦ ਦਾ ਲਾਲਚ ਦੇ, ਇੰਨੇ ਕਿੱਲੇ ਜ਼ਮੀਨ ਆਉਂਦੀ ਆ, ਘਰ ਬਾਰ ਬਣਿਆ ਵਾ, ਬਾਹਰ ਉਹਨਾਂ ਦੇ ਪਲਾਟ ਵੀ ਹੈਗੇ ਆ। ਤੇ ਮੈਂ ਕਿਹਾ ਤੇਰੇ ਸਿਰ ਤੇ ਗੱਲ ਈ ਉਹ ਸਾਰੀ।
ਤੈਨੂੰ ਮੈਂ ਅੱਗੇ ਕਿਹਾ ਸੀ ਨਾ, ਜੇ ਤੂੰ ਆਖੇ ਨਾ ਵੀ ਉਹਨਾਂ ਦੇ ਥੱਲੇ ਲਾ ਕੇ ਅਸੀਂ ਰਿਸ਼ਤਾ ਕਰੀਏ, ਮੈਂ ਨਹੀਂ ਇਹ ਕੰਮ ਚ ਆਉਣਾ।
ਥੱਲੇ ਤੁਸੀਂ ਥੋੜਾ ਲੱਗਣਾ ਵਾ।
ਤੇ ਥੱਲੇ ਤੇ ਲਾਉਣ ਡੇ, ਹੋਰ ਕਿੱਦਾਂ ਲਾਉਣ ਡੇ?
ਨਹੀਂ, ਉਹ ਤੇ ਵਿਚੋਲਨ ਨੇ ਗੱਲ ਕਰਨੀ ਆ, ਅਸੀਂ ਥੋੜਾ ਉਹਨਾਂ ਨੂੰ ਕਹਿਣਾ ਵੀ ਅਸੀਂ ਰਿਸ਼ਤਾ ਲੈਣਾ ਹੀ ਲੈਣਾ ਇਸ ਕੁੜੀ ਦਾ ਹੀ।
ਕਦੀ ਮੁੰਡੇ ਦਾ ਰੰਗ ਸਲੇਰਾ ਵਾ ਤੇ ਕਦੀ ਕੁਛ ਵਾ। ਜੇ ਉਹਨਾਂ ਰਿਸ਼ਤਾ ਕਰਨਾ ਤੇ ਕਰਨ, ਨਹੀਂ ਤੇ ਨਹੀਂ, ਉਹਨਾਂ ਦੀ ਮਰਜ਼ੀ ਆ।
5 ਕਿੱਲੇ ਪੈਲੀ ਦੇ ਆ, ਚੁੱਪ ਕਰ ਜੋ। ਕਿੰਨੇ ਦੀ ਜਾਇਦਾਦ ਆ, ਸੜਕ ਦੇ ਉੱਤੇ ਪੈਲੀ ਆ, ਕਰੋੜਾਂ ਰੁਪਈਆਂ ਦੀ ਜਾਇਦਾਦ ਜੇ।
ਜਾਇਦਾਦ ਨੂੰ ਗੋਲੀ ਮਾਰਨੀ ਆ ਜੇ ਸਾਡੀ ਇੱਜ਼ਤ ਹੀ ਨਾ ਕੀਤੀ ਮੁੰਡੇ ਦੀ ਕਿਸੇ ਦੀ ਤੇ।
ਕਰਨਗੇ। ਆਂਦੀ ਵੀ ਕੋਈ ਗੱਲ ਨਹੀਂ, ਮਾੜੀ ਜਿਹੀ ਆਂਦੀ ਮੈਨੂੰ ਵੀ ਉੜਦੀ ਉੜਦੀ ਖਬਰ ਸੁਣੀ, ਘਰਦਿਆਂ ਜੀਆਂ ਨੇ ਨਹੀਂ ਅਜੇ ਕਿਹਾ। ਆਂਦੀ ਹੁਣ ਮੈਂ ਜਾਊਂਗੀ ਸ਼ਾਮਾਂ ਨੂੰ ਤੇ ਪੱਕੀ ਗੱਲ ਕਰਕੇ ਫੇਰ ਤੈਨੂੰ ਦੱਸੂੰਗੀ।
ਰਮਨ, ਗੱਲਾਂ ਵਾ ਦੋ, ਉਹਨੂੰ ਕਹਿ ਵੀ ਜੇ ਤੇ ਰਿਸ਼ਤਾ ਕਰਨਾ ਵਾ ਤੇ ਬੰਦਿਆਂ ਵਾਂਗੂ ਗੱਲ ਵਿੱਚ ਆ, ਜੇ ਨਹੀਂ ਤੇ ਤੇਰੀ ਮਰਜ਼ੀ ਆ, ਸਾਨੂੰ ਹੋਰ ਰਿਸ਼ਤੇ ਬਥੇਰੇ ਆ।
ਚੱਲ ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਫਿਰ ਜੇ ਆਊਗਾ ਫੋਨ ਤੇ, ਤੇ ਜਵਾਬ ਦੇ
ਜੇ ਆਹੋ, ਬਿਲਕੁਲ ਹੁਣ ਥੱਲੇ ਲਾ ਕੇ ਨਹੀਂ ਅਸੀਂ ਕੰਮ ਕਰਨਾ। ਇਹ ਥੋੜਾ ਵੀ ਮੁੰਡੇ ਦਾ ਰੰਗ ਸਲੇਰਾ ਤੇ ਅਸੀਂ ਕਦੀ ਉਹਨਾਂ ਦੀ ਗੱਲਾਂ ਸੁਣਦੇ ਫਿਰੀਏ।
ਚੱਲ ਕੋਈ ਨਹੀਂ।
ਕਦੀ ਮੈਂ ਪਿੰਡੋਂ ਗੱਲ ਸੁਣ ਲਈ ਹੈ, ਕਦੀ ਮੈਂ ਕਿਤੇ ਸੁਣ ਲਈ ਹੈ। ਕਰ ਲਈ ਤੂੰ ਗੱਲ ਉਹਦੇ ਨਾਲ?
ਕੋਈ ਨਹੀਂ, ਮੈਂ ਕਰ ਲੈਣੀ।
ਮੂਡ ਖਰਾਬ ਕਰਕੇ ਰੱਖਤਾ ਈ।
ਇਹਨਾਂ ਦੀ ਕਿਹੜੀ ਗੱਲ ਵਾ, ਜੋ ਮਰਜ਼ੀ ਕਹਿੰਦੇ ਰਹਿਣ, ਪਰ ਮੈਂ ਰਿਸ਼ਤਾ ਉੱਥੇ ਹੀ ਕਰਨਾ ਵਾ। 5 ਕਿੱਲੇ ਪੈਲੀ ਦੇ ਆਉਂਦੇ ਆ, ਨਾਲੇ ਤੇ ਮੈਂ ਸਾਰਿਆਂ ਨੂੰ ਦੱਸਿਆ ਵਾ ਵੀ ਮੈਂ ਜਿਹੜੀ ਕੁੜੀ ਵੇਖੀ ਆ, 5 ਕਿੱਲੇ ਪੈਲੀ ਦੇ ਆਉਂਦੇ। ਜੇ ਰਿਸ਼ਤਾ ਉੱਥੇ ਨਾ ਹੋਇਆ, ਮੇਰੀ ਬੇਇੱਜ਼ਤੀ ਨਾ ਹੋਊਗੀ? ਥੱਲੇ ਲੱਗਣ ਵਾਲੀ ਕਿਹੜੀ ਗੱਲ ਵਾ? ਉਹਨਾਂ ਨੂੰ ਨਹੀਂ ਦੇਖਦਾ ਵੀ ਘਰ ਬਾਰ ਬਣਿਆ ਵਾ। ਕੋਈ ਗੱਲ ਨਹੀਂ, ਤੁਸੀਂ ਜੋ ਮਰਜ਼ੀ ਕਹੋ, ਰਿਸ਼ਤਾ ਤਾਂ ਉੱਥੇ ਹੀ ਪੱਕਾ ਕਰਕੇ ਛੱਡੂੰਗੀ ਮੈਂ।
ਮੰਮੀ, ਕੀ ਕਰਨ ਡੇ ਜੇ?
ਵੇ ਕਰਨਾ ਕੀ ਆ?
ਹਾਂਜੀ।
ਚਾਹ ਧਰੀ ਸੀ ਘੁੱਟ, ਮੈਂ ਕਿਹਾ ਪੀਵਾਂ, ਸਿਰ ਕਿਤੇ ਮੇਰਾ ਪਾਟਣ ਡਿਆ ਵਾ।
ਕਿਹੜੀ ਗੱਲੋਂ ਸਿਰ ਪਾਟਣ ਡਿਆ?
ਹਾਏ ਵੇ, ਤੈਨੂੰ ਮੈਂ ਕੀ ਗੱਲ ਦੱਸਾਂ, ਰਿਸ਼ਤਾ ਨਹੀਂ ਤੇਰਾ ਹੋਣ ਡਿਆ। ਉਹ ਤੇਰੀ ਮਾਸੀ ਦਾ ਫੋਨ ਆਇਆ ਸੀ।
ਹਾਂਜੀ।
ਉਹ ਕਹਿਣ ਡਈ ਸੀਗੀ ਵੀ ਮੈਂ ਫੋਟੋ ਵਿਖਾਲੀ ਅਗਲਿਆਂ ਨੂੰ, ਤੇ ਉਹਨਾਂ ਦੇ ਮੁੰਡਾ ਨਹੀਂ ਪਸੰਦ ਆਇਆ। ਤੇ ਮੈਂ ਉਹਨੂੰ ਇੱਕੋ ਗੱਲ ਕਹਿਤੀ ਵੀ ਤੇਰੇ ਸਿਰ ਤੇ ਸਾਰੀ ਗੱਲ ਵਾ, ਮੈਨੂੰ ਨਹੀਂ ਪਤਾ ਵੀ ਤੂੰ ਉਹਨਾਂ ਨੂੰ ਕਿੱਦਾਂ ਮਨਾਉਣਾ ਵਾ, ਇਹ ਰਿਸ਼ਤਾ ਹੋਣਾ ਚਾਹੀਦਾ ਵਾ।
ਰਹਿਣ ਦੋ, ਕੋਈ ਗੱਲ ਨਹੀਂ, ਹੋਰ ਕਿਤੇ ਕਰ ਲਾਂਗੇ।
ਵੇ ਨਖੱਤਿਆ, ਕਿੱਦਾਂ ਦੀਆਂ ਗੱਲਾਂ ਕਰਦਾ ਵਾ? ਪੂਰੇ 5 ਕਿੱਲੇ ਪੈਲੀ ਦੇ ਆਉਣ ਡਏ ਆ।
ਤੇ ਪੈਲੀ ਪਿੱਛੇ ਥੱਲੇ ਲੱਗ ਜੀ ਹੁਣ।
ਉਹ ਨਹੀਂ, ਥੱਲੇ ਕਿਉਂ ਲੱਗਣਾ ਵਾ? ਅਸੀਂ ਕਿਹੜਾ ਉਹਨਾਂ ਦੇ ਗਾੜੀ ਹੱਥ ਜੋੜਨੇ ਆ? ਉਹ ਤਾਂ ਵਿਚੋਲਨ ਨੇ ਆਪੇ ਗੱਲ ਕਰ ਲੈਣੀ ਜਿਹੜੀ ਕਰਨੀ ਹੋਈ।
ਚੱਲ ਵੇਖ ਲਓ ਤੁਸੀਂ ਜਿੱਦਾਂ ਮਰਜ਼ੀ ਕਰਨੀ ਹੈ।
ਆਹੋ।
ਇੰਨੀ ਟੈਨਸ਼ਨ ਨਾ ਲਿਆ ਕਰੋ ਤੁਸੀਂ।
ਹਾਏ ਵੇ, ਟੈਨਸ਼ਨ ਕਿੱਦਾਂ ਨਾ ਲਵਾਂ? ਤੇਰੀ ਭੂਆ ਨੂੰ ਵੀ ਨਖੱਤੀ ਨੂੰ ਮੈਂ ਦੱਸਤਾ ਸੀ ਵੀ 5 ਕਿੱਲੇ ਪੈਲੀ ਦੇ ਆਉਂਦੇ ਆ, ਤੇ ਨਾਲੇ ਉਹ ਗੱਡੀ ਤੇ ਗਏ ਈ ਉਹ ਚੜਾਉਣ ਉਹਨੂੰ।
ਲਵਲੀ ਨੂੰ?
ਆਹੋ, ਮਿਲਿਆ ਤੈਨੂੰ?
ਵੇਖ ਲੈ, ਮਿਲ ਕੇ ਵੀ ਨਹੀਂ ਗਿਆ ਵੇਖ।
ਵੇਖ ਲੈ, ਮਿਲ ਕੇ ਵੀ ਨਹੀਂ ਗਿਆ, ਤੇ ਉਦੋਂ ਤੇ ਤੂੰ ਭੱਜਾ ਜਾਂਦਾ ਹੁੰਦਾ ਸੀ ਉਹਨਾਂ ਦੇ ਘਰ, ਕਿਤੇ ਮਾਂ ਦੀ ਗੱਲ ਨਹੀਂ ਸੀ ਸੁਣਦਾ ਹੁੰਦਾ।
ਮੈਂ ਭਰਾ ਭਰਾ ਕਹਿੰਦਾ ਨਹੀਂ ਥੱਕਦਾ ਰਿਹਾ, ਤੇ ਵੇਖ ਲਾ ਆਹ ਕੰਮ ਕਰਕੇ ਗਿਆ ਈ।
ਇਹੋ ਕਰਤੂਤਾਂ ਕਰਨੀਆਂ ਸੀ। ਆਪਣਾ ਖੂਨ ਆਪਣਾ ਹੁੰਦਾ ਵਾ, ਬਗਾਨੇ ਨਹੀਂ ਆਪਣੇ ਬਣਦੇ ਹੁੰਦੇ। ਵੇਖ ਲਾ।
ਨਹੀਂ, ਇਹ ਚੱਲ ਗਿਆ ਨਾ, ਇਹਦੇ ਮਗਰੋਂ ਵਿਆਹ ਕਰਕੇ ਦੱਸੂਗਾ ਮੈਂ।
ਜੇ ਫੋਨ ਤੈਨੂੰ ਕਰੇ ਵੀ ਸਾਡੇ ਘਰ ਵੱਲ ਝਾਤੀ ਮਾਰੀਂ, ਬਿਲਕੁਲ ਫੋਨ ਨਹੀਂ ਠੀਕ ਆ ਨਾ?
ਚੁੱਕਣਾ ਹੀ ਫੋਨ ਇਹਦਾ ਹੁਣ ਮੈਂ,
ਕਿੱਡਾ ਚਲਾਕ ਵਾ, ਗੇਟ ਗਾੜੀਓਂ ਦੀ ਲੰਘ ਕੇ ਗਿਆ। ਉਹ ਜਿਹੜੀ ਭੂਆ ਈ ਤੇਰੀ ਫੱਫੇ ਕੁੱਟਣੀ ਤੇ ਉਹ ਵਾ, ਜਿਹੜੀ ਕਿਤੇ ਸਾਨੂੰ ਇਕੱਠੇ ਨਹੀਂ ਹੋਣ ਦਿੰਦੀ।
ਵੇਖ ਲਾ, ਭਾਈਆ ਵੀ ਚੰਗਾ ਭਲਾ ਬੰਦਾ ਲੱਗਦਾ ਸੀ, ਉਹ ਆ ਕੇ ਕਹਿ ਦਿੰਦਾ ਤੇ ਜਾ ਵੀ
ਭਾਈਏ ਨੂੰ ਕੀ ਪਤਾ ਕੀ ਕੀ ਸਿਖਾਲਿਆ ਵਾ। ਭਾਈਏ ਨੂੰ ਆਂਹਦੇ ਹੋਣੇ ਤਾਇਆ ਤਾਈ ਚੰਗੇ ਹੀ ਨਹੀਂਗੇ, ਉਹ ਇਦਾਂ ਕਰਦੇ, ਉਦਾਂ ਕਰਦੇ। ਉਹ ਨਵਾਂ ਸਮਾਂ, ਉਹਨੂੰ ਕੀ ਪਤਾ, ਉਹ ਕਿਹੜਾ ਸਾਨੂੰ ਮਿਲਿਆ ਗਿਲਿਆ ਵਾ।
ਨਾ ਜੋਤ ਆਈ ਤੇ ਨਾ ਉਹ ਆਇਆ, ਵੇਖ ਲਾ।
ਆਹੋ।
ਇੰਨਾ ਕਰਦਾ ਰਿਹਾ ਇਹਨਾਂ ਨਾਲ ਮੈਂ। ਜਾ ਕੇ ਵੱਟੇ ਵੁੱਟੇ ਚੁਕਾਉਣੇ, ਕਈ ਕੰਮ ਕਰਨੇ ਇਹਨਾਂ ਨਾਲ ਮੈਂ।
ਆਹੋ, ਚੁਕਾ ਕੇ ਹੁਣ ਵੀ ਜਾ ਕੇ ਰਾਖੀ ਕਰ ਉਹਦੇ ਘਰ ਦੀ। ਚੱਲ ਜਾ, ਮੈਂ ਚਾਹ ਲੈ ਕੇ ਆਉਣੀ ਆ।
ਘੁੱਟ।
ਚਾਹ ਕਾਹਦੀ ਪੀਣੀ ਆ? ਫੋਨ ਸੁਣ ਕੇ ਤੇ ਮੂਡ ਹੀ ਆਫ ਹੋ ਗਿਆ ਵਾ।